ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ, ਪ੍ਰਮਾਤਮਾ ਦੀ ਯਾਦ, ਉਸ ਦਾ ਸਿਮਰਨ ਚੱਲਦਾ ਰਹੇ ਤੇ ਇਹ ਰੂਹਾਨੀ ਜ਼ਿੰਦਗੀ ਹੈ, ਔਰ ਸਿਮਰਨ ਨਾ ਚਲੇ, ਉਹਦੀ ਯਾਦ ਨਾ ਚਲੇ, ਇਹ ਮੌਤ ਹੈ। ਆਖਾਂ ਜੀਵਾਂ ਬਿਸਰੇ ਮਰ ਜਾਉ, ਆਖਦਾ ਤੇ ਮੈਂ ਜ਼ਿੰਦਾ, ਨਹੀਂ ਆਖਦਾ ਤੇ ਮਰ ਜਾਂਦਾ। ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨ ਜੀਵੇ ਕੋਏ, ਜੇ ਜੀਵੇ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਉਹੀ ਜੀ ਰਿਹਾ ਹੈ ਜਿਹਦੇ ਅੰਦਰ ਸਿਮਰਨ ਚੱਲ ਰਿਹਾ ਹੈ, ਪ੍ਰਭੂ ਦੀ ਯਾਦ ਚੱਲ ਰਹੀ ਹੈ। ਇਹ ਰੂਹਾਨੀ ਜ਼ਿੰਦਗੀ ਹੈ। ਕਰੀਬਨ ਕਰੀਬਨ ਅਜੋਕੇ ਸਮਝ ਅਸੀਂ ਦੇਖੀਏ, ਬੰਦਾ ਜ਼ਿੰਦਾ ਹੈ, ਸਰੀਰਕ ਤੌਰ ਤੇ ਜ਼ਿੰਦਾ ਹੋਵੇਗਾ, ਆਰਥਿਕ ਤੌਰ ਤੇ ਜ਼ਿੰਦਾ ਹੋਵੇਗਾ, ਸਮਾਜਿਕ ਤੌਰ ਤੇ ਜ਼ਿੰਦਾ ਹੋਵੇਗਾ, ਰਾਜਨੀਤਿਕ ਤੌਰ ਤੇ ਜ਼ਿੰਦਾ ਹੋਵੇਗਾ, ਕਰੀਬਨ ਕਰੀਬਨ ਧਾਰਮਿਕ ਤੌਰ ਤੇ ਮਨੁੱਖ ਮੁਰਦਾ ਹੈ, ਰੂਹਾਨੀ ਤੌਰ ਤੇ ਬੰਦਾ ਮੁਰਦਾ ਹੈ। ਇੰਜ ਕਹਿ ਲੋ, ਬਾਹਰੋਂ ਜ਼ਿੰਦਾ ਹੈ, ਅੰਦਰੋਂ ਮਰਿਆ ਹੋਇਆ ਹੈ। ਬਾਹਰੋਂ ਚੱਲਦਾ ਫਿਰਦਾ ਦਿਖਾਈ ਦੇ ਰਿਹਾ ਹੈ, ਅੰਦਰੋਂ ਮ੍ਰਿਤੂ ਹੋ ਗਈ ਹੈ। ਆਖਾਂ ਜੀਵਾਂ ਬਿਸਰੇ ਮਰ ਜਾਉ, ਮਰਣੰ ਬਿਸਰਣੰ ਗੋਬਿੰਦੇ, ਜੀਵਣੰ ਹਰ ਨਾਮ ਧਿਆਵਣੇ। ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫਰਮਾਨ, ਬਸ ਉਸ ਦੀ ਯਾਦ ਹੀ ਜੀਵਣਾ ਹੈ, ਉਸ ਨੂੰ ਭੁੱਲ ਜਾਣਾ ਹੀ ਮੌਤ ਹੈ। ਤੋ ਭੈ ਮੌਤ ਦਾ ਹੀ ਹੈ, ਪਰਮਾਤਮਾ ਦੇ ਵਿੱਚ ਮੌਤ ਨਹੀਂ। ਇਸ ਵਾਸਤੇ ਸਤਿਗੁਰ ਕਹਿੰਦੇ ਨੇ ਨਿਰਭਉ, ਭੈ ਤੋਂ ਰਹਿਤ। ਭੈ ਆਪਣੇ ਤੋਂ ਵੱਡੇ ਦਾ ਆਉਂਦਾ ਹੈ, ਉਸ ਤੋਂ ਵੱਡਾ ਹੀ ਕੋਈ ਨਹੀਂ। ਫਿਰ ਸਤਿਗੁਰ ਕਹਿੰਦੇ ਨਿਰਵੈਰ, ਉਹਦਾ ਕੋਈ ਸ਼ਰੀਕ ਹੀ ਨਹੀਂ ਹੈ, ਉਹਦੇ ਅੰਦਰ ਜਲਨ ਨਹੀਂ, ਉਹਦੇ ਅੰਦਰ ਵੈਰ ਭਾਵ ਨਹੀਂ। ਇਹ ਬਹੁਤ ਵੱਡਾ ਮਾਨਸਿਕ ਰੋਗ ਹੈ ਵੈਰ ਤੇ ਭੈ। ਭੈ ਦੇ ਵਿੱਚ ਦਬਿਆ ਹੋਇਆ ਮਨੁੱਖ, ਵੈਰ ਦੇ ਵਿੱਚ ਦਬਿਆ ਹੋਇਆ ਮਨੁੱਖ ਅਕਸਰ ਆਪਣਾ ਮਾਨਸਿਕ ਸੰਤੁਲਨ ਗਵਾ ਬੈਠਦਾ ਹੈ, ਅਕਸਰ ਪਾਗਲਪਨ ਦੇ ਦਹਾਨੇ ਤੇ ਜਾ ਪਹੁੰਚਦੇ ਨੇ। ਭਗਤ ਕਬੀਰ ਕਹਿੰਦੇ ਨੇ, RAM ਦੇ ਗੁਣ ਗਾਉਂਦਿਆਂ ਗਾਉਂਦਿਆਂ ਮੇਰੀ ਇੱਕ ਹਾਲਤ ਬਣ ਗਈ ਹੈ। ਕਹਿਤ ਕਬੀਰ RAM ਗੁਣ ਗਾਓ, ਆਪ ਨਾ ਡਰੋ ਨਾ ਅਵਰ ਡਰਾਓ। ਹੁਣ ਨਾ ਮੈਂ ਕਿਸੇ ਤੋਂ ਡਰਦਾ, ਨਾ ਮੈਂ ਕਿਸੇ ਨੂੰ ਡਰਾਉਂਦਾ। ਇਹ ਅਵਸਥਾ ਉਦੋਂ ਹੀ ਬਣਦੀ ਹੈ ਜਦ ਬੰਦਾ ਨਿਰਭਉ ਦਾ ਜਾਪ ਕਰੇ, ਜਿਹਦੇ ਚ ਭੈ ਨਹੀਂ, ਉਹਦੇ ਨਾਲ ਜੁੜੇ ਤਾਂ ਹੀ ਭੈ ਤੋਂ ਰਹਿਤ ਹੋ ਸਕੇਗਾ, ਵਰਨਾ ਬੰਦਾ ਭੈਭੀਤ ਬਣਿਆ ਹੀ ਰਹੇਗਾ। ਬੰਦੇ ਦੇ ਅੰਦਰ ਕਈ ਤਰ੍ਹਾਂ ਦੇ ਹੋਰ ਵੀ ਭੈ ਨੇ, ਕਿਧਰੇ ਮੈਂ ਮਰ ਨਾ ਜਾਵਾਂ, ਕਿਧਰੇ ਮੇਰਾ ਦਿਵਾਲਾ ਨਾ ਨਿਕਲ ਜਾਏ, ਕਿਧਰੇ ਮੇਰੀ ਬੇਇੱਜ਼ਤੀ ਨਾ ਹੋ ਜਾਏ, ਕਿਧਰੇ ਸਮਾਜ ਦੇ ਵਿੱਚ ਬਣਿਆ ਹੋਇਆ ਰੁਤਬਾ ਮੇਰਾ ਖਤਮ ਨਾ ਹੋ ਜਾਏ, ਕਿਧਰੇ ਮੈਂ ਮਰ ਨਾ ਜਾਵਾਂ, ਕਿਧਰੇ ਮੈਨੂੰ ਕੋਈ ਚੋਟ ਨਾ ਲੱਗ ਜਾਏ, ਮੈਂ ਕਿਧਰੇ ਮੁਕੱਦਮੇ ਦੇ ਹਾਰ ਨਾ ਜਾਵਾਂ। ਗਰਜ਼ ਕੇ ਦਿਨ ਏਕ ਹੈ, ਪਰ ਅਨੇਕਾਂ ਤਰ੍ਹਾਂ ਦੇ ਭੈ ਝੋਲੀ ਦੇ ਵਿੱਚ ਪਏ ਨੇ ਔਰ ਹਰ ਦਿਨ ਕਿਸੇ ਨਵੇਂ ਭੈ ਨੂੰ ਜਨਮ ਦਿੰਦਾ ਹੈ। ਔਰ ਮੈਂ ਫਿਰ ਅਰਜ਼ ਕਰਾਂ, ਭੈ ਸਿਰਫ ਮੌਤ ਦਾ ਹੀ ਹੈ। ਕਈ ਬੰਦੇ ਤੇ ਇਤਨੇ ਭੈਭੀਤ ਨੇ, ਉਹ ਇਸ ਹੱਦ ਤੱਕ ਵੀ ਸੋਚਦੇ ਨੇ ਟ੍ਰੇਨ ਦੇ 'ਚ ਨਹੀਂ ਬੈਠਣਾ, ਬੱਸ ਦੇ 'ਚ ਨਹੀਂ ਬੈਠਣਾ, ਕਾਰ ਦੇ 'ਚ ਨਹੀਂ ਬੈਠਣਾ, ਕਿਉਂਕਿ ਐਕਸੀਡੈਂਟ ਹੋ ਜਾਂਦੇ ਨੇ, ਮੌਤ ਹੋ ਜਾਂਦੀ ਹੈ। ਪਰ ਉਹਨਾਂ ਨੂੰ ਕੌਣ ਦੱਸੇ, ਮੌਤ ਤੇ ਚਾਰਪਾਈ ਤੇ ਵੀ ਆ ਜਾਂਦੀ ਹੈ, ਮੌਤ ਤੇ ਘਰ ਦੇ 'ਚ ਵੀ ਆ ਜਾਂਦੀ ਹੈ। ਮੌਤ ਵਾਸਤੇ ਬਾਹਰ ਜਾਣ ਦੀ ਕੋਈ ਲੋੜ ਵੀ ਨਹੀਂ। ਤੋ ਪਰਬਲ ਜਿਹੜਾ ਭੈ ਹੈ ਮਨੁੱਖ ਦੇ ਜ਼ਿਹਨ ਦੇ ਵਿੱਚ, ਉਹ ਮੌਤ ਦਾ ਹੈ। ਔਰ ਸਤਿਗੁਰ ਕਹਿੰਦੇ ਨੇ ਪ੍ਰਮਾਤਮਾ ਅੰਮ੍ਰਿਤ ਹੈ, ਉਹਦੇ 'ਚ ਮੌਤ ਹੀ ਨਹੀਂ, ਇਸ ਵਾਸਤੇ ਉਹ ਨਿਰਭਉ ਹੈ। ਉਸ ਤੋਂ ਕੋਈ ਵੱਡਾ ਹੀ ਨਹੀਂ, ਇਸ ਵਾਸਤੇ ਉਸ ਦੇ 'ਚ ਭੈ ਹੀ ਨਹੀਂ ਔਰ ਉਸ ਦੇ 'ਚ ਵੈਰ ਹੀ ਨਹੀਂ। ਵੈਰ ਇੱਕ ਮਾਨਸਿਕ ਰੋਗ ਹੈ, ਅਕਸਰ ਸ਼ਰੀਕਾਂ ਨਾਲ ਹੁੰਦਾ ਹੈ, ਬਰਾਬਰ ਦੇ ਮਨੁੱਖਾਂ ਨਾਲ ਪੈਦਾ ਹੋ ਜਾਂਦਾ ਹੈ ਔਰ ਅੰਦਰੋਂ ਕੋਸ਼ਿਸ਼ ਹੁੰਦੀ ਹੈ ਇਹ ਉੱਪਰ ਨਾ ਉੱਠੇ, ਕਿਉਂਕਿ ਇਹ ਉੱਪਰ ਉੱਠਿਆ ਮੈਂ ਛੋਟਾ ਹੋ ਜਾਵਾਂਗਾ। ਕੁਦਰਤੀ ਗੱਲ ਹੈ, ਇੱਕ ਲਕੀਰ ਦੇ ਸਾਹਮਣੇ ਵੱਡੀ ਲਕੀਰ ਖਿੱਚ ਦਈਏ, ਦੂਸਰੀ ਆਪਣੇ ਆਪ ਛੋਟੀ ਹੋ ਜਾਂਦੀ ਹੈ। ਜਿਸ ਦੇ ਨਾਲ ਸ਼ਰੀਕਾ ਹੈ, ਅਗਰ ਉਹ ਆਪਣੇ ਤੋਂ ਵੱਡਾ ਹੋ ਜਾਏ ਤਾਂ ਫਿਰ ਮਨੁੱਖ ਆਪਣੇ ਆਪ ਨੂੰ ਛੋਟਾ ਮਹਿਸੂਸ ਕਰਦਾ ਹੈ। ਇਸ ਵਾਸਤੇ ਉਸ ਦੀ ਕੋਸ਼ਿਸ਼ ਹੁੰਦੀ ਹੈ ਇਹ ਵੱਡਾ ਨਾ ਹੋਵੇ ਔਰ ਉਸ ਦਾ ਵੈਰ ਫਿਰ ਉਹ ਆਪਣੇ ਹਿਰਦੇ 'ਚ ਰੱਖਦਾ ਹੈ ਔਰ ਉਸ ਨੂੰ ਛੋਟਾ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਕਿ ਮੈਂ ਵੱਡਾ ਹੋਵਾਂ, ਕਿਉਂਕਿ ਮੈਂ ਵੱਡਾ ਹੋਵਾਂ ਦੂਜੇ ਨੂੰ ਛੋਟਾ ਕਰਨਾ ਹੀ ਪਏਗਾ, ਵਰਨਾ ਮਨੁੱਖ ਹੋ ਹੀ ਨਹੀਂ ਸਕਦਾ। ਪਰਮਾਤਮਾ ਦੇ ਵਿੱਚ ਵੈਰ ਨਹੀਂ ਹੈ, ਕਿਉਂਕਿ ਉਸ ਦਾ ਕੋਈ ਸ਼ਰੀਕ ਹੀ ਨਹੀਂ, ਉਸ ਦੀ ਕੋਈ ਬਰਾਬਰੀ ਕਰਨ ਵਾਲਾ ਹੀ ਨਹੀਂ। ਤਿਸ ਕਾ ਸ਼ਰੀਕ ਨਾ ਕੋਈ, ਨਾ ਕੋ ਕੰਟਕ ਵੈਰਾਈ, ਹੈ ਹੀ ਨਹੀਂ ਉਸ ਦਾ ਕੋਈ ਸ਼ਰੀਕ। ਮਨੁੱਖ ਦੇ ਮਨ ਦੇ ਵਿੱਚ ਇਹ ਜਿਹੜਾ ਵੈਰ ਭਾਵ ਹੈ, ਇਹ ਸਿਰਫ ਸ਼ਰੀਕਾਚਾਰੀ ਕਰਕੇ ਹੈ, ਬਰਾਬਰੀ ਕਰਕੇ ਹੈ। ਈਰਾਨ ਦਾ ਪ੍ਰਸਿੱਧ ਸੰਤ ਹਾਫਿਜ਼ ਦਾ ਕਹਿਣਾ ਹੈ, ਦਰਖਤੇ ਦੋਸਤੀ ਬਾਨਿਸ਼ਾਂ ਕਿ ਕਾਮੇ ਦਿਲ ਬਬਾਰ ਆਰਦ, ਨਿਹਾਲੇ ਦੁਸ਼ਮਣੀ ਬਰਕੁਨ ਕਿ ਰੰਜੋ ਬੇਸ਼ੁਮਾਰ ਆਰਦ। ਐ ਬੰਦੇ, ਦੋਸਤੀ ਦਾ ਬੂਟਾ ਲਾ, ਸੱਜਣਤਾ ਦਾ ਬੂਟਾ ਲਾ, ਮਿੱਤਰਤਾ ਦਾ ਬੂਟਾ ਲਾ, ਜੇ ਤੂੰ ਸੁੱਖ ਚਾਹਨਾ ਹੈ। ਜੇ ਕਿਧਰੇ ਦੁਸ਼ਮਣੀ ਦਾ ਬੂਟਾ ਤੂੰ ਲਾ ਵੀ ਬੈਠਾ ਹੈ ਤਾਂ ਅੱਜ ਹੀ ਜੜੋਂ ਪੁੱਟ ਦੇ, ਇਹਨੂੰ ਸਿਵਾਏ ਦੁੱਖਾਂ ਦੇ ਸੂਲ ਦੇ ਹੋਰ ਕੁਝ ਨਹੀਂ ਲੱਗਦਾ। ਪਰ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਦਾ ਇਲਾਜ ਦੱਸਦੇ ਨੇ, ਜਿਸ ਦਿਨ ਇੱਕ ਸੱਜਣ ਬਣਦਾ ਹੈ ਉਸ ਦਿਨ ਅਨੇਕਤਾ ਆਪਣੇ ਆਪ ਸੱਜਣ ਦਿਖਾਈ ਦਿੰਦੀ ਹੈ। ਇੱਕ ਸੱਜਣ ਸਭ ਸੱਜਣਾ, ਇੱਕ ਵੈਰੀ ਸਭ ਬਾਦ। ਔਰ ਆਲਮਾਂ ਦਾ ਕਹਿਣਾ ਹੈ, ਮਿੱਤਰਾਂ ਦੇ ਵਿੱਚ ਜੀਵਣਾ ਸਵਰਗ ਦੇ ਵਿੱਚ ਜੀਵਣਾ ਹੈ।
ਦੁਸ਼ਮਣਾਂ ਦੇ ਵਿੱਚ ਜੀਵਣਾ ਨਰਕ ਦੇ ਵਿੱਚ ਜੀਵਣਾ। ਜਿਹੜੇ ਬੰਦੇ ਕਹਿੰਦੇ ਨੇ ਮੇਰੇ ਤੇ ਗਲੀਆਂ ਦੇ ਕੱਖ ਵੀ ਦੁਸ਼ਮਣ ਨੇ, ਇਸ ਬੰਦੇ ਨੂੰ ਨਰਕ ਦੇ ਵਿੱਚ ਜਾਣ ਦੀ ਲੋੜ ਹੀ ਨਹੀਂ, ਇਹ ਤੇ ਨਰਕ ਦੇ ਵਿੱਚ ਹੀ ਜੀ ਰਿਹਾ, ਹੋਰ ਕਿਹੜੇ ਨਰਕ ਦੇ ਵਿੱਚ ਜਾ ਰਿਹਾ। ਔਰ ਜੋ ਇਹ ਆਖੇ ਕਿ ਪਸ਼ੂ ਪੰਖੀ ਬਨਸਪਤੀ ਕੀੜੇ ਮਕੌੜੇ ਤੱਕ ਮੇਰੇ ਮਿੱਤਰ ਨੇ, ਉਹਨੂੰ ਹੋਰ ਕਿਹੜਾ ਸਵਰਗ ਚਾਹੀਦਾ, ਉਹ ਤੇ ਸਵਰਗ ਦੇ ਵਿੱਚ ਜੀ ਰਿਹਾ। ਜਿਹਨੇ ਪਸ਼ੂਆਂ ਨੂੰ ਮਿੱਤਰ ਬਣਾ ਲਿਆ, ਉਹ ਮਨੁੱਖਾਂ ਨੂੰ ਕਿਉਂ ਨਹੀਂ ਮਿੱਤਰ ਸਮਝੇਗਾ? ਔਰ ਇਹ ਭਾਵਨਾ ਉਦੋਂ ਹੀ ਪੈਦਾ ਹੁੰਦੀ ਹੈ ਜਦ ਬੰਦਾ ਉਸ ਇੱਕ ਨੂੰ ਸੱਜਣ ਬਣਾਉਂਦਾ ਹੈ, ਕਿਉਂਕਿ ਸਾਰੀ ਅਨੇਕਤਾ ਉਸ ਇੱਕ ਦੇ ਆਸਰੇ ਤੇ ਖੜੀ ਹੈ। ਅਨੇਕਤਾ ਨੂੰ ਸੱਜਣ ਬਣਾਉਣਾ ਬੜਾ ਔਖਾ ਹੋਵੇਗਾ, ਕਿਉਂਕਿ ਅਨੇਕਤਾ ਅਨੰਤ ਹੈ, ਗਿਣਤੀ ਤੋਂ ਪਰੇ ਹੈ। ਕਿਸ ਕਿਸ ਨੂੰ ਸੱਜਣ ਬਣਾਓਗੇ? ਇੱਕ ਇੱਕ ਨੂੰ ਸੱਜਣ ਬਣਾਓਗੇ ਫਿਰ ਵੀ ਕੁਝ ਰਹਿ ਜਾਣਗੇ ਜਿਹੜੇ ਸੱਜਣ ਨਹੀਂ ਬਣੇ ਅਜੇ। ਪਰ ਇੱਕ ਨੂੰ ਸੱਜਣ ਬਣਾਈਏ, ਕਾਇਨਾਤ ਦਾ ਜ਼ਰਰਾ ਜ਼ਰਰਾ ਆਪਣੇ ਆਪ ਸੱਜਣ ਬਣ ਜਾਂਦਾ ਹੈ। ਇੱਕ ਸੱਜਣ ਸਭ ਸੱਜਣਾ, ਇੱਕ ਵੈਰੀ ਸਭ ਬਾਦ। ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫਰਮਾਨ, ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ, ਦੂਰ ਪਰਾਇਓ ਮਨ ਕਾ ਬਿਰਹਾ, ਤੋ ਮੇਲ ਕੀਓ ਮੇਰੇ ਰਾਜਨ। ਗੁਰੂ ਘਰ ਦਾ ਇੱਕ ਇਤਿਹਾਸ ਪ੍ਰਸੰਗ ਹੈ। ਭਾਈ ਕਨਈਆ ਜੀ ਮੈਦਾਨ ਜੰਗ ਵਿੱਚ ਜਦ ਜ਼ਖਮੀ ਦੁਸ਼ਮਣਾਂ ਨੂੰ ਪਾਣੀ ਪਿਲਾਉਣ ਲੱਗੇ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਗਲਵਕੜੀ ਚ ਲੈ ਲਿਆ। ਕਨਈਆ, ਸਿਰਫ ਪਾਣੀ ਹੀ ਨਾ ਪਿਲਾ, ਮਰਮ ਪੱਟੀ ਵੀ ਕਰ ਲਿਆ ਕਰ, ਤੂੰ ਧੰਨ ਹੈ, ਤੇਰੀ ਉਹ ਅਵਸਥਾ ਬਣ ਗਈ ਹੈ। ਨਹਿ ਕੋ ਬੈਰੀ ਨਾਹਿ ਬੇਗਾਨਾ, ਸਗਲ ਸੰਗ ਹਮ ਕੋ ਬਨ ਆਈ। ਹੁਣ ਸਾਰਿਆਂ ਨਾਲ ਹੀ ਅਸੀਂ ਸੰਬੰਧ ਜੋੜ ਲਿਆ, ਹੁਣ ਸਾਰਿਆਂ ਨਾਲ ਹੀ ਅਸੀਂ ਰਿਸ਼ਤਾ ਜੋੜ ਲਿਆ। ਤੋ ਵੈਰ ਇੱਕ ਮਾਨਸਿਕ ਰੋਗ ਹੈ, ਔਰ ਵੈਰ ਦੇ ਵਿੱਚ ਜੀਣ ਵਾਲਾ ਮਨੁੱਖ ਨਾ ਸਰੀਰਕ ਤੌਰ ਤੇ ਤੰਦਰੁਸਤ ਹੋਵੇਗਾ, ਨਾ ਮਾਨਸਿਕ ਤੌਰ ਤੇ ਤੰਦਰੁਸਤ ਹੋਵੇਗਾ, ਡਾਵਾਂ ਡੋਲ ਰਹੇਗਾ। ਭੈ ਦੇ ਵਿੱਚ ਜੀਣ ਵਾਲਾ ਮਨੁੱਖ ਵੀ ਅਕਸਰ ਉਸ ਦਾ ਦਿਮਾਗੀ ਸੰਤੁਲਨ ਵਿਗੜਿਆ ਹੋਇਆ ਹੋਵੇਗਾ। ਪਰਿਪੂਰਨ ਉਹ ਪ੍ਰਮਾਤਮਾ ਜੋ ਹੈ, ਸਤਿਗੁਰ ਕਹਿੰਦੇ ਨੇ ਉਹ ਨਿਰਭਉ ਹੈ, ਨਿਰਵੈਰ ਹੈ, ਵੈਰ ਤੋਂ ਰਹਿਤ ਹੈ, ਭੈ ਤੋਂ ਰਹਿਤ ਹੈ। ਫਿਰ ਸਤਿਗੁਰ ਕਹਿੰਦੇ ਨੇ ਉਹ ਸਮੇਂ ਤੋਂ ਵੀ ਪਰੇ ਹੈ। ਅਕਾਲ, ਕਾਲ ਦੇ ਚ ਨਹੀਂ, ਅਕਾਲ ਸਮੇਂ ਤੋਂ ਪਰੇ। ਅਸੀਂ ਕਾਲ ਦੇ ਵਿੱਚ ਹਾਂ, ਸਮੇਂ ਦੇ ਵਿੱਚ ਹਾਂ। ਅਸੀਂ ਕੁਝ ਦਿਨ ਪਹਿਲੇ ਨਹੀਂ ਸੀ, ਅਸੀਂ ਕੁਝ ਦਿਨ ਬਾਅਦ ਨਹੀਂ ਹੋਵਾਂਗੇ। ਕਾਲ ਦੇ ਵਿੱਚ ਹਾਂ, ਸਮੇਂ ਦੇ ਵਿੱਚ ਹਾਂ। ਪਰਮਾਤਮਾ ਪ੍ਰਤੀ ਅਸੀਂ ਐਸਾ ਨਹੀਂ ਕਹਿ ਸਕਦੇ ਕਿ ਪਰਮਾਤਮਾ ਹੋਇਆ ਸੀ, ਉਹ ਕੋਈ ਭੂਤਕਾਲ ਦੀ ਘਟਨਾ ਨਹੀਂ ਸੀ।
ਅਸੀਂ ਐਸਾ ਵੀ ਨਹੀਂ ਆਖ ਸਕਦੇ ਕਿ ਪ੍ਰਮਾਤਮਾ ਹੋਵੇਗਾ, ਉਹ ਭਵਿਸ਼ ਦੀ ਸੰਭਾਵਨਾ ਨਹੀਂ ਹੈ। ਬਸ ਉਹ ਹੈ ਸੋ ਹੈ। ਅਸੀਂ ਉਸ ਦੇ ਨਾਲ ਵਰਤਮਾਨ ਹੀ ਸਿਰਫ ਜੋੜ ਸਕਦੇ ਹਾਂ, ਭੂਤਕਾਲ ਨਹੀਂ ਔਰ ਭਵਿਸ਼ ਵੀ ਨਹੀਂ। ਬਸ ਉਹ ਹੈ ਸੋ ਹੈ। ਇਹ ਭਵਿਸ਼ ਤੇ ਭੂਤਕਾਲ ਸੰਸਾਰ ਦਾ ਹੁੰਦਾ ਜੋ ਕਾਲ ਦੇ ਵਿੱਚ ਨੇ, ਸਮੇਂ ਦੇ ਵਿੱਚ ਨੇ। ਸਤਿਗੁਰ ਕਹਿੰਦੇ ਨੇ ਅਕਾਲ ਸਮੇਂ ਤੋਂ ਪਰੇ ਹੈ। ਮਨੁੱਖ ਜੀਵਦਾ ਹੈ ਜਾਂ ਮਾਜ਼ੀ ਦੀਆਂ ਯਾਦਾਂ ਦੇ ਵਿੱਚ ਜਾਂ ਮੁਸਤਕਬਿਲ ਦੀ ਚਿੰਤਾ ਦੇ ਵਿੱਚ। ਕਹਿੰਦੇ ਨੇ ਪ੍ਰਮਾਤਮਾ ਕੋਲ ਸਿਰਫ ਵਰਤਮਾਨ ਹੈ, ਪ੍ਰਮਾਤਮਾ ਦਾ ਕੋਈ ਮਾਜ਼ੀ ਨਹੀਂ, ਪ੍ਰਮਾਤਮਾ ਦਾ ਕੋਈ ਮੁਸਤਕਬਿਲ ਨਹੀਂ, ਪ੍ਰਮਾਤਮਾ ਦਾ ਕੋਈ ਭਵਿਸ਼ ਨਹੀਂ, ਪ੍ਰਮਾਤਮਾ ਦਾ ਕੋਈ ਭੂਤਕਾਲ ਨਹੀਂ। ਪ੍ਰਮਾਤਮਾ ਵਰਤਮਾਨ ਹੈ, ਉਹ ਹੈ ਸੋ ਹੈ। ਵਰਤਮਾਨ ਵਿੱਚ ਜੀਣ ਵਾਲਾ ਮਨੁੱਖ ਧਾਰਮਿਕ ਹੈ। ਭੂਤਕਾਲ ਦੀਆਂ ਯਾਦਾਂ ਵਿੱਚ ਜੀਣ ਵਾਲਾ ਔਰ ਭਵਿਸ਼ ਦੀ ਚਿੰਤਾ ਵਿੱਚ ਜੀਣ ਵਾਲਾ ਮਨੁੱਖ ਸੰਸਾਰੀ ਹੈ। ਪੰਜਾਬੀ ਦੇ ਪ੍ਰਸਿੱਧ ਸ਼ਾਇਰ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦਾ ਕਥਨ ਕਿ ਬੀਤ ਗਈ ਦੀ ਯਾਦ ਪਈ ਹੱਡਾਂ ਨੂੰ ਖਾਵੇ, ਆਉਣ ਵਾਲੇ ਦਾ ਸਹਿਮ ਪਿਆ ਮਨ ਨੂੰ ਤੜਫਾਵੇ। ਜੋ ਸਮਾਂ ਲੰਘ ਗਿਆ ਉਹਦੀਆਂ ਯਾਦਾਂ ਮੇਰੀਆਂ ਹੱਡੀਆਂ ਖਾ ਰਹੀਆਂ, ਔਰ ਜੋ ਸਮਾਂ ਆਉਣ ਵਾਲਾ ਹੈ ਉਹਦੀ ਚਿੰਤਾ ਚੰਬੜੀ ਹੋਈ ਹੈ, ਉਹਦਾ ਸਹਿਮ ਹੈ, ਉਸਦਾ ਡਰ ਹੈ, ਪਤਾ ਨਹੀਂ ਕੈਸਾ ਹੋਵੇਗਾ। ਅਕਸਰ ਐਸਾ ਹੁੰਦਾ ਹੈ ਕਿ 10 ਨੌਜਵਾਨ ਕਿਧਰੇ ਬੈਠੇ ਹੋਵਣ ਤਾਂ ਉਹ ਭਵਿਸ਼ ਦੀ ਗੱਲ ਕਰਨਗੇ, ਭਵਿਸ਼ ਦੀ ਚਿੰਤਾ ਹੈ, ਔਰ 10 ਬੁੱਢੇ ਕਿਧਰੇ ਬੈਠੇ ਹੋਵਣ ਉਹ ਭੂਤਕਾਲ ਦੀ ਚਰਚਾ ਕਰਨਗੇ, ਮਾਜ਼ੀ ਦੀ ਚਰਚਾ ਕਰਨਗੇ, ਗੁਜ਼ਰੇ ਹੋਏ ਸਮੇਂ ਦੀ ਚਰਚਾ ਕਰਨਗੇ। ਉਸ ਦੇ ਕੁਝ ਕਾਰਨ ਨੇ। ਇੱਕ ਬੱਚਾ ਅਗਰ ਆਪਣੇ ਤੋਂ ਅੱਗੇ ਵੇਖੇ ਤਾਂ ਜਵਾਨੀ ਹੈ, ਇੱਕ ਜਵਾਨ ਅਗਰ ਆਪਣੇ ਤੋਂ ਅੱਗੇ ਵੇਖੇ ਤਾਂ ਬੁਢੇਪਾ ਹੈ, ਔਰ ਇੱਕ ਬੁੱਢਾ ਅਗਰ ਆਪਣੇ ਤੋਂ ਅੱਗੇ ਵੇਖੇ ਤਾਂ ਫਿਰ ਮੌਤ ਹੈ। ਇਸ ਵਾਸਤੇ ਬੁੱਢਾ ਪਿੱਛੇ ਵੇਖਦਾ ਹੈ, ਅੱਗੇ ਨਹੀਂ ਵੇਖਦਾ। ਅੱਗੇ ਵੇਖੇ ਤੇ ਸਿਵਾਏ ਮੌਤ ਤੋਂ ਹੋਰ ਕੁਝ ਨਹੀਂ। ਇਸ ਵਾਸਤੇ ਅਕਸਰ ਬ੍ਰਿਧ ਮਨੁੱਖ ਬਸ ਭੂਤਕਾਲ ਦੀ ਚਰਚਾ ਕਰਦੇ ਨੇ ਬਈ ਅਸੀਂ ਜਵਾਨੀ 'ਚ ਇੰਜ ਹੁੰਦੇ ਸੀ, ਅਸੀਂ ਬਚਪਨ ਦੇ 'ਚ ਇੰਜ ਖੇਡਦੇ ਹੁੰਦੇ ਸੀ। ਉਹ ਅੱਜ ਕੀ ਨੇ ਜਾਂ ਅੱਗੇ ਕੀ ਹੈ, ਇਸ ਦੀ ਕੋਈ ਚਰਚਾ ਨਹੀਂ, ਇਸ ਦੀ ਕੋਈ ਗੱਲ ਨਹੀਂ। ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫਰਮਾਨ, ਅਗਾਂਹ ਕੋ ਤਰਾਂਗ ਪਿੱਛਾ ਫੇਰ ਨਾ ਮੋੜੜਾ, ਨਾਨਕ ਸਿੰਝ ਇਹ ਆਵਾਰ ਬੌੜ ਨਾ ਹੋਵੀ ਜਨਮਲਾ। ਐ ਬੰਦੇ ਅੱਗੇ ਵੇਖ, ਹੁਣ ਅੱਗੇ ਮੌਤ ਦਿਖਾਈ ਦਿੰਦੀ ਹੈ, ਅੱਗੇ ਅੰਤ ਦਿਖਾਈ ਦਿੰਦਾ ਹੈ, ਕਿਉਂਕਿ ਅੱਗੇ ਦ੍ਰਿਸ਼ਟੀ ਕਰੀਏ ਤੇ ਸਿਵਾਏ ਅੰਤ ਤੋਂ ਹੋਰ ਕੁਝ ਨਹੀਂ। ਇਸ ਵਾਸਤੇ ਮਨੁੱਖ ਫਿਰ ਮੁੜ ਕੇ ਪਿੱਛੇ ਵੇਖਦਾ ਹੈ, ਆਪਣਾ ਬਚਪਨ ਦੇਖਦਾ ਹੈ। 80 ਸਾਲ ਦਾ ਬੁੱਢਾ ਵੀ ਅਗਰ ਜਨਮ ਦਿਨ ਮਨਾਵੇ ਔਰ ਜਨਮ ਦਿਨ ਦੀ ਮੁਬਾਰਕ ਲਵੇ, ਸਾਲਗਿਰਾ ਮੁਬਾਰਕ ਲਵੇ, ਇਸ ਗੱਲ ਦਾ ਇਹ ਸਪਸ਼ਟ ਸਬੂਤ ਹੋ ਗਿਆ ਕਿ ਪਿੱਛੇ ਵੇਖ ਰਿਹਾ, ਅੱਗੇ ਨਹੀਂ। ਹੁਣ ਤੇ ਮਰਨ ਦਿਨ ਮਨਾਉਣਾ ਚਾਹੀਦਾ ਹੈ, ਜਨਮ ਦਿਨ ਦਾ ਕੋਈ ਮਤਲਬ ਹੀ ਨਹੀਂ। ਮਰਨ ਦਿਨ 100 ਦਿਨ ਆਇਆ ਨੇੜੇ, ਬਿਲਕੁਲ ਨੇੜੇ, ਤੇ ਜਨਮ ਦਿਨ ਹੋਇਆ 80 ਸਾਲ ਲੰਘ ਗਏ। ਤੋ ਜਿਸ ਦਿਨ ਨੂੰ 80 ਸਾਲ ਹੋ ਗਏ ਉਹਨੂੰ ਯਾਦ ਕੀਤਾ ਜਾ ਰਿਹਾ ਹੈ, ਤੇ ਜੋ ਦਿਨ ਅੱਜ ਕੱਲ੍ਹ ਦੇ ਵਿੱਚ ਆਉਣ ਵਾਲਾ ਹੈ ਉਹਨੂੰ ਭੁਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰਮਾਤਮਾ ਸਮੇਂ ਵਿੱਚ ਨਹੀਂ, ਅਕਾਲ, ਜਿੱਥੇ ਕੋਈ ਭਵਿੱਖ ਨਹੀਂ।